ਤੂੰ ਪੁੱਤ ਲੰਮਾ ਪੈ ਲਾ ਘੜੀ, ਰੈਸਟ ਕਰ ਲਾ, ਤੇ ਰਮਨ ਆ ਪੁੱਤ, ਅਸੀਂ ਉੱਧਰ ਬਹੀਏ ਜਰਾ।
ਚਲੋ ਮੰਮੀ, ਤੁਸੀਂ ਰੈਸਟ ਕਰ ਲਓ।
ਆ ਕਰ ਲਓ ਤੁਸੀਂ, ਪੈ ਜਾਓ।
ਕੋਈ ਨਾ, ਫਿਰ ਆਪਾਂ ਨਾ ਚੱਲਦੇ ਆਂ।
ਪੈ ਜਾਓ ਲੰਮੇ, ਹਾਂ ਪੈ ਜਾਓ ਲੰਮੇ, ਅਸੀਂ ਜਰਾ ਕੁ ਘੜੀ ਬਹਿ ਜਾਈਏ ਮਾਵਾਂ ਧੀਆਂ, ਫੇਰ ਹੁਣ ਚਲੀ ਜਾਣਾ ਛੇਤੀ।
ਹਾਂ, ਥੋੜੀ ਰੈਸਟ ਕਰ ਲਓ।
ਆ ਜਾ ਪੁੱਤ, ਆ ਜਾ, ਇੱਥੇ ਬਹਿਨੇ ਆਂ।
ਮੰਮੀ, ਉੱਪਰ ਹੀ ਆ ਜਾਓ।
ਆਹੋ, ਤਾਂ ਹੋ ਜਾਣਾ, ਲੰਮੀ ਪੈ ਲਈ ਘੜੀ, ਗੱਲਾਂ ਬਾਤਾਂ ਕਰਨੇ ਆ। ਮੈਂ ਤੇ ਬੜਾ ਹੀ ਮੇਰਾ ਦਿਲ ਉਦਾਸ ਹੋਇਆ ਸੀ ਧੀਏ, ਤੇ ਮੈਂ ਆਖਣ ਡਈ ਹਾਂ ਵੀ ਆਹ ਮੇਰੇ ਕੋਲ ਫੋਨ ਵੀ ਹੈ ਨੀਗਾ, ਤੇ ਮੈਂ ਕੀ ਕਰਾਂ, ਨਹੀਂ ਤੇ ਫੋਨ ਕਰਾਂ ਕੁੜੀ ਨੂੰ।
ਮੈਨੂੰ ਵੀ ਰਾਤੀ ਨਾ ਸੁਪਨਾ ਨਹੀਂ ਚੰਗਾ ਆਇਆ। ਮੈਂ ਇਹਨਾਂ ਨੂੰ ਕਿਹਾ, ਇਹ ਚੱਲੇ ਹੀ ਕਿਤੇ ਹੋਰ ਤਿਆਰ ਹੋ ਕੇ।
ਹਾਂ। ਅੱਛਾ। ਲੈ।
ਮੈਂ ਕਿਹਾ ਪਹਿਲੇ ਮੰਮੀ ਨੂੰ ਮਿਲਣ ਜਾਣਾ, ਫੇਰ ਤੁਸੀਂ ਆਪਣੇ ਕੰਮ ਕਰ ਲਿਓ।
ਠੀਕ ਆ। ਹਾਂ, ਨਹੀਂ ਚੱਲ ਚੰਗਾ।
ਤੁਹਾਨੂੰ ਪਤਾ ਡਿਊਟੀ ਸਰਕਾਰੀ ਡਿਊਟੀ ਆ ਤੇ ਛੁੱਟੀ ਤੇ ਮਿਲਦੀ ਨਹੀਂ ਇਹਨਾਂ ਨੂੰ ਹਫ਼ਤੇ 'ਚ।
ਹਾਂ। ਨਹੀਂ ਮਿਲਦੀ।
ਆ ਐਤਵਾਰ ਦੀ ਇੱਕ ਦਿਨ ਦੀ ਛੁੱਟੀ ਹੁੰਦੀ ਆ, ਉਦੋਂ ਇਹਨਾਂ ਦੇ ਕੰਮ ਹੀ ਨਹੀਂ ਮੁੱਕਦੇ।
ਹਾਂ। ਉਦਣ ਘਰ ਦੇ ਕੰਮ ਕੀ ਕਰਨਾ ਹੋਇਆ ਫਿਰ।
ਉਹੀ ਤੇ ਗੱਲ ਹੈ।
ਆਹੋ।
ਹਾਂ ਮੰਮੀ, ਹੁਣ ਦੱਸੋ ਕੀ ਕੁਛ ਕਰਦੀ ਹੈ ਭਾਬੀ?
ਦੱਸਣਾ ਕੀ ਆ, ਇਹ ਪਤਾ ਕੀ ਕਰਦੀ ਆ?
ਹਾਂ।
ਇਹ ਇੰਨੀਆਂ ਗੱਲਾਂ ਕਰਦੀ ਆ ਮੈਨੂੰ ਬਹੁਤ ਜ਼ਿਆਦਾ।
ਕਿਉਂ, ਗੱਲਾਂ ਕਿਹੜੀ ਗੱਲੋਂ ਕਰਦੀ ਹੈ?
ਜਰਾ ਕੁ ਕੰਮ ਨਾ ਕਰਾਂ ਤੇ ਉਸੇ ਵੇਲੇ ਗੱਲਾਂ, ਸਵੇਰੇ ਸੁੱਤੀ ਨਹੀਂ ਉੱਠਦੀ। ਇਹਦੇ ਸੁੱਤਿਆਂ ਸੁੱਤਿਆਂ ਹੀ ਮੈਂ ਰੋਟੀ ਪਕਾ ਲੈਂਦੀ ਆ, ਮੁੰਡੇ ਨੂੰ ਦੁੱਧ ਦੱਧ ਵੀ ਗਰਮ ਕਰਕੇ ਪੋਤੇ ਨੂੰ ਦੇ ਦਿੰਦੀ ਆ, ਸਭ ਕੁਛ ਹੀ। ਇਹ ਅਰਮਾਨ ਨਾਲ ਸੁੱਤੀ ਹੁੰਦੀ ਆ।
ਨਹੀਂ, ਇਹ ਤਾਂ ਹੱਟੀ ਕੱਟੀ ਹੈ। ਕੀ ਗੱਲ ਹੈ, ਸਵੇਰੇ ਉੱਠ ਕੇ ਕੰਮ ਨਹੀਂ ਕਰ ਸਕਦੀ?
ਝਾੜੂ ਝਾੜੂ ਲਾਉਂਦੀ ਆ, ਪੋਚੇ ਲਾਉਂਦੀ ਆ, ਫਿਰ ਹਾਰ ਕੇ ਤੇ ਅੱਜ ਮੈਂ ਠਾ ਲਿਆ। ਮੈਂ ਕਿਹਾ ਨੀ ਕੋਈ ਸਰੀਕਣੀ ਭੈਣ ਆ ਜੇ ਮੇਰੇ ਘਰ ਤੇ ਕੀ ਆਖੂਗੀ ਵੀ ਨੂੰਹ ਤੇ ਅਜੇ ਸੁੱਤੀ ਆ ਤੇ ਕੰਮ ਤੇ ਇਹਨਾਂ ਦਾ ਸਾਰਾ ਹੀ ਹੋ ਗਿਆ, ਇਹ ਫਿਰ ਮਾਈ ਕੋ ਕਰਾਉਂਦੀ ਆ ਸਾਰਾ।
ਆਹੋ। ਤੇ ਇਹ ਮਹਾਰਾਣੀ ਬਣੀ ਹੈ, ਇਹਨੂੰ ਮਹਾਰਾਣੀ ਨੂੰ ਵਿਆਹ ਕੇ ਲਿਆਂਦਾ ਕੰਮ ਕਰਨ ਵਾਸਤੇ ਤੇ ਜਾਂ ਰੈਸਟ ਕਰਨ ਵਾਸਤੇ?
ਨਾ ਨਾ, ਉਹ ਨੀ ਕਰਦੀ ਕੰਮ, ਉਹ ਆਂਦੀ ਮੈਂ ਨੀ ਕਰਨਾ ਮਾਈ, ਤੇਰੇ ਕੋਲ ਕੰਮ ਕਰਾਉਣਾ ਸਾਰਾ। ਤੇ ਜੇ ਮੈਂ ਆਖਨੀ ਵੀ ਚੱਲ ਕਿਤੇ ਮੇਰੇ ਮੁੰਡੇ ਨਾਲ ਮੇਰੀ ਗੱਲ ਹੀ ਕਰਾ ਦੇ, ਤੇ ਆਂਦੀ ਨਾ, ਉਹ ਫੋਨ ਹੀ ਨੀ ਕਰਦਾ, ਉਹ ਤੇ ਰਾਤ ਨੂੰ ਕਿਤੇ ਕਰਦਾ ਵਾ ਕਦੀ ਘੜੀ ਦੋ ਘੜੀਆਂ, ਸਾਰੀ ਦਿਹਾੜੀ ਤੋਂ ਕੰਮ ਕਰਦਾ, ਫੋਨ ਕਿੱਥੋਂ ਕਰੇ।
ਮੰਮੀ, ਆਹ ਗੱਲ ਸੁਣ ਕੇ ਨਾ ਮੈਨੂੰ ਬੜਾ ਹੀ ਦੁੱਖ ਲੱਗਾ ਕਿ ਤੁਹਾਡੇ ਕੋਲ ਕੰਮ ਕਰਾਂਦੀ ਹੈ। ਦੱਸ, ਆਹ ਉਮਰ ਤੁਹਾਡੀ ਕੰਮ ਕਰਨ ਵਾਲੀ ਹੈ? ਸਾਰੀ ਉਮਰ ਕੰਮ ਹੀ ਕੀਤੇ ਆ।
ਸਾਰੀ ਉਮਰ ਕੀਤੇ ਤੇ ਹੈਗਾ, ਪਰ ਹੁਣ ਇਹ ਆਈ ਆ ਤੇ ਇਹਨੇ ਵੀ ਮੈਨੂੰ ਕੰਮ ਹੀ ਡਾਹ ਛੱਡਦੀ ਆ। ਇਹ
ਹੁਣ ਤੁਹਾਡੇ ਕੋਲ ਫੋਨ ਵੀ ਨਹੀਂ ਹੈ, ਨਹੀਂ ਤੇ ਇਹਦੇ ਪੇਕੇ ਫੋਨ ਲਾਓ ਨਾ ਤੇ ਉਹਨਾਂ ਨੂੰ ਇਹਦੇ ਕਰਤੂਤਾਂ ਦੱਸੋ ਕਿ ਦੱਸ ਮੈਂ ਕੰਮ ਕਰਦੀ ਚੰਗੀ ਲੱਗਦੀ ਆ?
ਪੇਕੇ ਵੀ ਪੇਕੇ
ਆਂਢ ਗੁਆਂਢ ਕੀ ਕਹੂਗਾ ਕਿ ਨੂੰਹ ਉਹਦੀ ਬਹਿ ਕੇ ਖਾਂਦੀ ਹੈ ਤੇ ਇਹ ਸੱਸ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ।
ਉਹਨੂੰ ਨੀ ਨਾ ਇਸ ਗੱਲ ਦੀ ਲੱਥੀ ਚੜੀ ਹੈਗੀ, ਜੇ ਮੈਂ ਕਹਿੰਨੀ ਆ ਤੇ ਆਂਦੀ ਸਾਨ ਕਰਨਾ, ਕਰਨਾ ਨੀ ਤੂੰ ਕੰਮ।
ਤੇ ਮੇਰੇ ਸਾਹਮਣੇ ਤੇ ਏਦਾਂ ਮਿੱਠੀ ਬਣੀ ਹੈ ਕਿ ਜਿੱਦਾਂ ਮੈਂ ਤੇ ਕਦੀ ਕੁਛ ਕੀਤਾ ਹੀ ਨਹੀਂ ਹੈ।
ਉਹ ਤੇਰੇ ਸਾਹਮਣੇ ਧੀਏ ਤਾਂ ਮਿੱਠੀ ਬਣੀ ਆ ਵੀ ਆਖੇ ਨਾ, ਵੀ ਕੁੜੀ ਨੂੰ ਇਹ ਨਾ ਹੋਏ ਵੀ ਮੇਰੀ ਮਾਂ ਕੋ ਕੰਮ ਕਰਾਉਂਦੀ ਆ ਜਾਂ ਮੇਰੀ ਮਾਂ ਨੂੰ ਚੰਗਿਆ ਨੀ ਜਾਣਦੀ, ਉਹ ਤਾਂ ਬਣੀ ਆ।
ਹਾਂ, ਇਹਨੂੰ ਇੰਨਾ ਤੇ ਪਤਾ ਹੀ ਹੈ ਕਿ ਫੋਨ ਮਾਤਾ ਕੋਲ ਹੈ ਨਹੀਂ ਆ, ਨਾ ਇਹਨੇ ਕੁੜੀ ਨੂੰ ਫੋਨ ਕਰਨਾ ਨਾ ਕੋਈ ਗੱਲ ਕਰਨੀ, ਤੇ ਉਹ ਵੀ ਆਂਦੀ ਮਹੀਨੇ 'ਚ ਕੋਈ ਇੱਕ ਦੋ ਵਾਰ ਚੱਕਰ ਮਾਰਦੀ ਆ, ਉਹ ਕਿਹੜਾ ਰੋਜ਼-ਰੋਜ਼ ਆਂਦੀ ਆ।
ਹਾਂ, ਇਹਨੇ ਕਹਿਣਾ। ਹਾਂ, ਘੜੀ ਦੀ ਘੜੀ ਆਉਂਦੀ ਆ, ਉਹਨ ਕਿੰਨੀਆਂ ਕੁ ਗੱਲਾਂ ਸੁਣਨੀਆਂ ਨੇ ਇਹਦੀਆਂ ਵੀ ਘੜੀ ਦੀ ਘੜੀ ਆਉਣਾ ਤੇ ਆਪਣੇ ਘਰ ਦੇ ਧੰਦੇ ਨੀ ਮੁੱਕਦੇ, ਕਰਨਾ ਕੀ, ਪ੍ਰਾਹੁਣਾ ਵੀ ਨੌਕਰੀ ਵਾਲਾ ਹੋਇਆ।
ਆਹੋ। ਕੋਈ ਨੀ ਮੰਮੀ, ਵੀਰ ਜੀ ਨੂੰ ਨਾ ਮੈਂ ਕਰਾਂਗੀ ਫੋਨ, ਤੇ ਮੈਂ ਉਹਨਾਂ ਨੂੰ ਸਾਰੀ ਗੱਲ ਕਰਾਂਗੀ ਕਿ ਮੈਨੂੰ ਇੱਕ ਗੱਲ ਦੱਸੋ, ਮੰਮੀ ਹੁਣ ਇਹ ਕੰਮ ਕਰਦੇ ਚੰਗੇ ਲੱਗਦੇ ਆ? ਤੁਸੀਂ ਭਾਬੀ ਨੂੰ ਕਹਿ ਨਹੀਂ ਸਕਦੇ ਹੈਗੇ ਕਿ ਥੋੜਾ ਬਹੁਤਾ ਨਾਲ ਚਲੋ ਮਾੜਾ ਮੋਟਾ ਨਾਲ ਕਰਾਤਾ ਕੰਮ, ਉਹਦੀ ਗੱਲ ਕੋਈ ਨਹੀਂ ਹੈ, ਪਰ ਇਹ ਥੋੜਾ ਕਿ ਇੱਕ ਜਣਾ ਸਾਰਾ ਦਿਨ ਕੰਮ ਕਰਦਾ ਰਹੇ ਤੇ ਇੱਕ ਜਣਾ ਬਸ ਮੰਜੇ ਤੇ ਬੈਠਾ ਰਹੇ।
ਆਹੋ। ਮੰਜੇ ਤੇ ਕੱਲ ਕੁਰਸੀ ਤੇ ਬੈਠੀ ਰਮਾਨ ਨਾਲ ਬੜੇ ਟੌਰ ਨਾਲ, ਤੇ ਮੈਨੂੰ ਆਂਦੀ ਹੌਲੀ ਹੌਲੀ ਹੱਥ ਮਾਰਨ ਡਈ ਆ, ਤੇਰੇ ਕੋਲ ਦਵਾ ਦਵ ਨੀ ਝਾੜੂ ਫੇਰਿਆ ਜਾਂਦਾ। ਮੈਂ ਕਿਹਾ ਮੇਰੀ ਹੁਣ ਉਮਰ ਦਵਾ ਦਵ ਫੇਰਨ ਦੀ, ਨੱਠਣ ਭੱਜਣ ਦੀ, ਮੈਂ ਤੇ ਜਿਤਨਾ ਫਿਰੇ ਉਤਨਾ ਹੀ ਫੇਰਨਾ।
ਤੁਸੀਂ ਕਹਿਣਾ ਸੀ ਨਹੀਂ ਪਿੱਛੇੋਂ ਤੂੰ ਮਹਾਰਾਜਿਆਂ ਦੇ ਘਰੋਂ ਆਈ ਹੈ ਕਿ ਜਿਹੜਾ ਅੱਗੇ ਆ ਕੇ ਤੂੰ ਕੰਮ ਹੀ ਨਹੀਂ ਕਰਨਾ, ਪਿੱਛੇ ਵੀ ਤੇ ਸਾਰਾ ਕੁਝ ਕਰਦੀ ਆਈ ਹੈ, ਪਿੱਛੇ ਤੇ ਸਗੋਂ ਇਹਨਾਂ ਨੇ ਨਵੇਰਾ ਹੀ ਬੜਾ ਰੱਖਿਆ ਸੀ, ਉਦੋਂ ਪਤਾ ਨਹੀਂ ਕੀ ਕਰਦੀ ਸੀ ਤੇ ਇੱਥੇ ਮੌਜ ਲੱਗ ਗਈ ਹੈ।
ਆਹੋ। ਨਾ ਕੀ ਪਤਾ ਕੀ ਪਤਾ ਉਹਨੂੰ ਮੌਜਾਂ ਲੱਗੀਆਂ ਨੇ।
ਉਹ ਮੰਮੀ ਮੌਜ ਇਹਨੂੰ ਤਾਂ ਲੱਗੀ ਆ, ਵੀਰ ਜੀ ਬਾਹਰ ਹੈ, ਕੋਈ ਕਹਿਣ ਵਾਲਾ ਨਹੀਂ ਤੇ ਕੋਈ ਪੁੱਛਣ ਵਾਲਾ ਨਹੀਂ ਹੈ।
ਹਾਂ, ਪੁੱਛਣ ਵਾਲਾ ਕੋਈ ਨੀ। ਫੇਰ ਇਹਦਾ ਭਰਾ ਆਇਆ ਕੱਲ। ਕੱਲ ਇਹਦਾ ਭਰਾ ਮੈਨੂੰ ਆਂਦੀ ਚਾਹ ਬਣਾ, ਤੇ ਝਾੜੂ ਲਾ ਕੇ ਤੇ ਚਾਹ ਬਣਾ ਕੇ ਲਿਆ ਮੇਰੇ ਲਈ ਵਧੀਆ ਜੀ ਕੱਪ।
ਅੱਛਾ ਅੱਛਾ।
ਮੈਂ ਕਿਹਾ ਚੰਗਾ ਲੈ ਆਉਣੀ ਆ ਭੈਣਾ, ਕੋਈ ਗੱਲ ਨੀ। ਤੇ ਫੇਰ ਭਰਾ ਆ ਗਿਆ ਉਹਨੇ ਚਿਰਾਂ ਨੂੰ।
ਮੰਮੀ ਤੁਸੀਂ ਨਾ ਸਾਰੀਆਂ ਗੱਲਾਂ ਨਾ ਮੰਨਿਆ ਕਰੋ ਇਹਦੀਆਂ, ਤੁਸੀਂ ਕਾਹਤੋਂ ਕਰਦੇ ਹੋ ਸਾਰੇ ਕੰਮ?
ਤੇ ਫਿਰ ਤੇ ਨਾ ਲੜਾਈ ਪੈਂਦੀ ਮੇਰੇ ਦੁਆਲੇ।
ਪੈਂਦੀ ਤੇ ਪੈਂਦੀ ਰਵੇ, ਤੁਸੀਂ ਕਹਿ ਦੋ ਨਾ ਕਿ ਮੈਂ ਇਹ ਉਮਰ ਇਹ ਕੰਮ ਕਰਨੇ ਹੈਗੇ, ਚੱਲ ਮਾੜਾ ਮੋਟਾ ਕਰਤਾ, ਇਹ ਥੋੜ੍ਹਾ ਕਿ ਸਾਰੇ ਕੰਮ ਮੈਂ ਹੀ ਕਰਾਂ, ਚਾਹ ਵੀ ਬਣਾਵਾਂ।
ਵੇਖਾਂ ਕਿੱਦਾਂ ਬਾਂਹ ਫੜ ਕੇ ਤੇ ਅੰਦਰ ਲੈ ਗਈ ਆ। ਹੈਂ, ਹੁਣ ਚੁਗਲੀਆਂ ਜੋ ਕਰਨੀਆਂ ਹੋਈਆਂ, ਉਹਨੂੰ ਵਿਚਾਰੇ ਨੂੰ ਉੱਥੇ ਰਹਿਣ ਤਾ ਵੀ ਜਿੱਥੇ ਆਰਾਮ ਕਰ ਲਾ। ਦੱਸ, ਉਹ ਵੀ ਲਾਗੇ ਜਾ ਕੇ ਬਹਿ ਜਾਂਦਾ ਹਾਂ, ਉਹਦੇ ਸਾਹਮਣੇ ਤੇ ਗੱਲ ਨਹੀਂ ਕਰਨੀ ਕੋਈ। ਹੁਣ ਚੁਗਲੀਆਂ ਕਰਨਗੀਆਂ ਨਾ ਮੇਰੀਆਂ। ਚੱਲ ਕੋਈ ਨਹੀਂ, ਸੁਣਨੀ ਆ ਭਲਾ ਕੀ ਗੱਲਾਂ ਕਰਦੀਆਂ ਵਾ। ਕੋਈ ਨਹੀਂ ਮਾਤਾ, ਤੇਰੀ ਅੱਜ ਖੈਰ ਨਹੀਂ, ਤੂੰ ਕਰ ਹਾਂ ਗੱਲਾਂ ਆਪਣੀ ਧੀ ਨਾਲ।
ਹਾਂ, ਬੜੀ ਚਲਾਕ ਵਾ ਜਨਾਨੀ ਨੂੰ, ਇਹ ਬੜੀ ਮਿੱਠੀ ਬਣ ਜਾਂਦੀ ਜਦੋਂ ਕੋਈ ਆਉਂਦਾ ਵਾ।
ਮੈਂ ਵੇਖ ਹੀ ਲਿਆ।
ਹਾਂ, ਕੋਈ ਸੋਚੇ ਵੀ ਇਹ ਚੰਗੀ ਬੜੀ ਆ।
ਆਹੋ ਇਹ ਤੇ ਹੈ ਹੀ।
ਹਾਂ, ਇਹ ਚੰਗੀ ਚੁੰਗੀ ਨਹੀਂ ਹੈਗੀ ਇਹ ਤੇ ਮੈਨੂੰ ਪਤਾ ਨਾ ਜਿੱਦਾਂ ਇਹ ਕਰਦੀ ਹੈ।
ਰਸੋਈ ਦਾ ਕਰਾਂ, ਸਾਰੇ ਕੰਮ ਕਰਾਂ,
ਆਹ ਏਦਾਂ ਕਰਦੀ ਹੈ, ਕਰਾਉਂਦੀ ਆ।
ਤੇ ਜੇ ਮੈਂ ਹੁਣ ਗੱਲ ਕੀਤੀ ਨਾ ਤੇ ਇਹਨੇ ਕਹਿਣਾ ਦੇਖਿਆ ਮਾਂ ਮੰਮੀ ਨੇ ਸਾਰੀਆਂ ਗੱਲਾਂ ਆਪਣੀ ਕੁੜੀ ਨੂੰ ਦੱਸਤੀਆਂ ਤੇ ਲੜਾਈ ਪੈਣੀ ਹੈ।
ਦੱਸੀਆਂ ਨੇ ਤੇ ਫੇਰ ਹਾਂ, ਫੇਰ ਇਹਨੇ ਮੇਰੇ ਮਗਰੋਂ ਹੋਰ ਦੁਆਲੇ ਚੜਨਾ ਵਾ।
ਹੋਰ ਮੈਂ ਨਾ ਇਹਨਾਂ ਦੀ ਨਹੀਂ ਗੱਲ ਕਰਦੀ, ਮੈਂ ਵੀਰ ਜੀ ਨੂੰ ਫੋਨ ਕਰਕੇ ਜ਼ਰੂਰ ਗੱਲ ਕਰਾਂਗੀ।
ਆਹ, ਉਹਨੂੰ ਕਰਕੇ ਤੂੰ ਦੱਸੀ ਵੀ ਆਹ ਕੁਛ ਕਰਨ ਡਈ ਆ ਮਾਤਾ ਦੇ ਨਾਲ ਇਹ, ਤੇ ਤੂੰ ਕਹਿ ਨੀ ਸਕਦਾ ਫੋਨ 'ਚ ਇਹਨੂੰ ਵੀ ਮਾਂ, ਉਹਨੂੰ ਪੁੱਛਦਾ ਵਾ ਨਾ ਜਦੋਂ ਵੀ ਮੰਮੀ ਦਾ ਕੀ ਹਾਲ ਵਾ ਜਾਂ ਕਿੱਦਾਂ ਵਾ, ਤੇ ਉਹਨੂੰ ਆਂਦੀ ਮੰਮੀ ਬੜੀ ਸੋਹਣੀ, ਠੀਕ ਠਾਕ ਆ, ਵਧੀਆ, ਕੋਈ ਗੱਲ ਹੀ ਨੀ, ਮੰਮੀ ਤਾਂ ਟਈਏ ਵਰਗੀ ਫਿਰਦੀ ਆ, ਕੰਮ ਸਾਰਾ ਮੈਂ ਕਰਨੀ ਆ, ਏਦਾਂ ਕਹਿੰਦੀ ਉਹਨੂੰ।
ਆਹੋ ਉਹੀ ਤੇ। ਆਹੋ ਆਪ ਦੱਸ। ਕੋਈ ਗੱਲ ਨਹੀਂ ਮੰਮੀ, ਇਹਦਾ ਮੈਂ ਫੋਨ ਦਾ ਹਿਸਾਬ ਲਾਉਂਗੀ ਨਾ ਵੀਰ ਜੀ ਨਾਲ, ਉੱਤੇ ਇਹਦਾ ਗੱਲ ਕਰਾਂਗੇ ਤੇ ਫੇਰ ਦੱਸਾਂਗੇ ਵੀਰ ਜੀ ਨੂੰ ਸਾਰੀ ਗੱਲਾਂ।
ਤੇ ਆਹ ਭਰਾ ਆਉਂਦਾ ਵਾ ਨਾ ਤੇ ਜਿੰਨੇ ਜੀ ਕਰਦਾ ਨੋਟ ਮੰਗਦਾ, ਜਿੰਨੇ ਉਹਨੇ ਕੱਢ ਕੇ ਚੁੱਪ ਕਰਕੇ ਅੰਦਰ ਵੜ ਕੇ ਦੇ ਦਿੰਦੀ ਆ,
ਤੇ ਤਾਂ ਹੀ ਤਾਂ ਮੰਮੀ ਇੰਨੇ ਪੈਸੇ ਵੀਰ ਜੀ ਭੇਜਣ ਦੇ ਆ, ਪੇਕਿਆਂ ਨੂੰ ਹੀ ਜਾਂਦੇ ਆ, ਜਾਂਦੇ ਕਿੱਥੇ ਆ?
ਦਿੰਦੀ। ਮੈਂ ਕੱਲ
ਜਾਂ ਸੂਟ ਬਣਾ ਲਏ ਜਾਂ ਬੂਟ ਬਣਾ ਲਏ ਜਾਂ ਸੈੱਟ ਬਣਾ ਲਏ।
ਮੈਂ ਕੱਲ ਸੁਣਿਆ ਸੀ ਨਾ ਮਾੜਾ ਜਿਹਾ, ਜਦੋਂ ਉੱਥੇ ਬੈਠੇ ਸੀ ਨਾ ਤੇ ਅੰਦਰ ਚਲ ਗਏ ਚਾਹ ਚੂਹ ਪੀ ਕੇ ਤੇ ਅੰਦਰ ਲੈ ਗਏ, ਆਂਦੇ ਆ ਜਾ ਉੱਤੇ ਅੰਦਰ ਬਹਿਨੇ ਆ।
ਅੱਛਾ। ਆਹੋ।
ਅੰਦਰ ਗਈ ਤੇ ਉੱਥੇ ਜਾ ਕੇ ਆਂਦਾ ਵਾ ਵੀ ਮੈਂ ਤੇ ਆਇਆ ਭੈਣ ਪੈਸੇ ਲੈਣ ਥੋੜੇ ਜਿਹੇ। ਤੇ ਆਂਦੇ ਪੁੱਤ ਭੈਣ ਵੀਰ ਜਿੰਨੇ ਮਰਜ਼ੀ ਪੈਸੇ ਲੈ ਤੂੰ, ਪੈਸੇ ਤੇ ਮੈਂ ਬੜੇ ਵਾਧੂ ਪੈਸੇ।
ਠੀਕ ਆ। ਉਹੀ ਬਸ ਨਾ। ਤੇ ਹੁਣ ਜੇ ਇਹਦੇ ਕੋਲ ਮੰਗ ਲਿਆ ਨਾ ਕਿ 50,000 ਦੀ ਲੋੜ ਹੈ ਭਰਜਾਈ, ਇਹਨੇ ਕਹਿਣਾ ਨਾ ਰਮਨ ਮੇਰੇ ਕੋਲ ਤਾਂ ਹੈ ਹੀ ਨਹੀਂ ਹੈ, ਮੇਰੇ ਕੋਲ ਕਿੱਥੇ ਆਣੇ, ਜਿੰਨੇ ਕੁ ਤੇਰੇ ਵੀਰ ਜੀ ਭੇਜਦੇ ਆ ਘਰ ਦੇ ਖਰਚੇ ਨਹੀਂ। ਚੱਲ ਮੰਮੀ ਕੋਈ ਗੱਲ ਨਹੀਂ, ਮੈਂ ਕਰਾਂਗੀ ਵੀਰ ਜੀ ਨਾਲ ਗੱਲ।
ਅੰਦਰ ਵੜ ਕੇ ਕੱਢ ਕੇ ਦੇਤੇ ਉਹਨੂੰ।
ਹੁਣ ਨਾ ਕੋਈ ਨਹੀਂ, ਦੇ ਦੇ ਤੇ ਦੇ ਦੇ।
ਹਾਂ,
ਹੁਣ ਨਾ ਤੁਸੀਂ ਰੈਸਟ ਕਰੋ, ਤੇ ਮੈਂ ਦੇਖਾਂ ਇਹਨਾਂ ਨੂੰ। ਹੁਣੇ ਆ ਗਈ ਨਾ ਉੱਪਰ, ਫਿਰ ਕੀ ਪਤਾ ਗੱਲਾਂ ਸੁਣਦੀ ਨਾ ਹੋਵੇ।
ਕੋਈ ਪਤਾ ਨਹੀਂ, ਭਾਵੇਂ ਸੁਣਦੀ ਹੋਵੇ ਬੂਹੇ ਨਾਲ ਲੱਗ ਕੇ।
ਚੁੱਪ ਕਰੋ, ਮੈਂ ਵੀ ਰੈਸਟ ਕਰ ਲਾਂ, ਤੁਸੀਂ ਵੀ ਲੰਮੇ ਪੈ ਜਾਓ ਘੜੀ।
ਹਾਂ ਚਲੋ ਠੀਕ ਵਾ।
ਵੇਖਿਆ ਹੀ, ਜਿਹਦਾ ਡਰ ਸੀ ਨਾ ਉਹੀ ਕੰਮ ਹੋ ਗਿਆ। ਮਾਤਾ ਵੇਖ ਲਾ ਕਿੱਦਾਂ ਮੇਰੀਆਂ ਚੁਗਲੀਆਂ ਲਾਉਣ ਡਈ ਆ, ਕਿੱਦਾਂ ਆਪਣੀ ਧੀ ਨੂੰ ਦੱਸਣ ਡਈ ਆ, ਏਦਾਂ ਕਰਦੀ ਆ, ਏਦਾਂ ਕਰਦੀ ਆ। ਕੋਈ ਗੱਲ ਨਹੀਂ, ਦੱਸ ਲਾ ਜਿੰਨੀਆਂ ਮਰਜ਼ੀ ਦੱਸ ਲਾ, ਆਉਣਾ ਤਾਂ ਤੂੰ ਮੇਰੇ ਹੱਥ ਵਿੱਚ ਹੀ ਆ ਨਾ। ਤੈਨੂੰ ਫੇਰ ਮੱਤ ਦਊਂਗੀ ਮੈਂ ਚੱਜ ਨਾਲ। ਕੁੜੀ ਤੇਰੀ ਨੇ ਚਲੀ ਜਾਣਾ ਵਾ, ਜਵਾਈ ਤੇਰਾ ਤਾਂ ਅੱਗੇ ਕਾਹਲਾ ਬੈਠਾ ਵਾ, ਮੈਨੂੰ ਕੰਮ ਆ ਕੋਈ। ਮੇਰਾ ਤਾਂ ਇਰਾਦਾ ਵਾ ਉਹਨੂੰ ਜਾ ਕੇ ਪੁੱਛਾਂ ਵੀ ਭਾਜੀ ਘਰ ਮੰਮੀ ਡੈਡੀ ਠੀਕ ਠਾਕ ਵਾ, ਹੈਂ? ਆਪੇ ਦੱਸੂਗਾ ਨਾ ਕੁਛ ਨਾ ਕੁਛ ਮੈਨੂੰ।
ਬੜਾ ਟਾਈਮ ਲੱਗ ਗਿਆ, ਆਈਆਂ ਨਹੀਂ ਅਜੇ ਤੱਕ। ਇਹਨੂੰ ਮੈਂ ਕਿਹਾ ਵੀ ਸੀ, ਬਹੁਤਾ ਟਾਈਮ ਨਾ ਲਾਈ।
ਲੈ ਤੁਸੀਂ ਤੇ ਇਕੱਲੇ ਗੱਲਾਂ ਕਰੀ ਜਾਣ ਡਏ ਜੇ।
ਨਹੀਂ, ਮੈਂ ਆਖਣ ਡਿਆ ਵੀ ਟਾਈਮ ਕਿੰਨਾ ਹੀ ਹੋ ਗਿਆ, ਵਾਪਸ ਵੀ ਜਾਣਾ ਸੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਆਪਣੀ ਮੰਮੀ ਨੂੰ ਨਾਲ ਲੈ ਆਉਣਾ ਸੀਗਾ।
ਮੰਮੀ ਦਾ ਕਿੱਥੇ ਟਾਈਮ ਘਰੋਂ ਨਿਕਲਣ ਦਾ। ਉਹ ਤੇ ਮੈਂ ਵੀ ਕਿਤੇ ਚੱਲਿਆ ਸੀ ਕੰਮ।
ਅੱਛਾ।
ਤੇ ਫਿਰ ਅਮਨ ਜਿੱਦ ਕਰਨ ਲੱਗ ਪਈ ਵੀ ਨਹੀਂ, ਅੱਜ ਮਿਲਣ ਜਾਣਾ ਹੀ ਜਾਣਾ ਮੰਮੀ ਨੂੰ।
ਅੱਛਾ ਅੱਛਾ।
ਹਾਂਜੀ।
ਦੱਸ ਬੰਦਾ ਫੋਨ ਹੀ ਕਰ ਲੈਂਦਾ ਵਾ। ਹੁਣ ਮੈਨੂੰ ਪਤਾ ਤੁਸੀਂ ਕੰਮਕਾਰ ਵਾਲੇ ਬੰਦੇ, ਤੁਹਾਡੇ ਕੋਲ ਕਿੱਥੇ ਨਿਕਲਿਆ ਜਾਂਦਾ ਵਾ, ਹਨਾ?
ਹਾਂਜੀ ਹਾਂਜੀ ਹਾਂਜੀ।
ਸਮਝਣਾ ਚਾਹੀਦਾ ਵਾ। ਇਹ ਕੁੜੀਆਂ ਵੀ ਜਿੱਦ ਕਰਕੇ ਬਹਿ ਜਾਂਦੀਆਂ ਵੀ ਨਹੀਂ ਮੈਂ ਅੱਜ ਹੀ ਪੇਕੇ ਜਾਣਾ, ਅੱਜ ਹੀ ਪੇਕੇ ਜਾਣਾ ਵਾ।
ਉਹੀ ਗੱਲ ਨਾ ਕਿ ਮੈਨੂੰ ਕਹਿੰਦੀ ਸੀ ਮੈਂ ਫੋਨ ਤੇ ਕੀਤਾ ਵਾ ਪਰ ਚੁੱਕਿਆ ਨਹੀਂ ਆ, ਨਾ ਮੰਮੀ ਨਾਲ ਗੱਲ ਹੋਈ ਤੇ ਨਾ ਭਾਬੀ ਨਾਲ ਗੱਲ ਹੋਈ।
ਅੱਛਾ ਅੱਛਾ, ਚੱਲ ਇੱਕ ਦੋ ਵਾਰੀ ਲੰਮੀ।
ਤੇ ਮੈਨੂੰ ਨਾ ਹਾਂ, ਕਹਿੰਦੀ ਮੈਨੂੰ ਫਿਕਰ ਜਿਹੀ ਹੋਣ ਡਈ ਆ ਤੇ ਚੱਲ ਇੱਕ ਵਾਰੀ ਪਤਾ ਲੈ ਆਈਏ।
ਹਾਂ ਲੈ ਦੱਸ, ਅਸੀਂ ਭਲਾ ਹੈ ਨਹੀਂ ਫਿਕਰ ਕਰਨ ਵਾਲੇ, ਇਹ ਜਾਣ ਕੇ ਏਦਾਂ ਕਰਦੀ ਰਹਿੰਦੀ ਆ। ਹਾਂ
ਚਲੋ ਕੋਈ ਨਹੀਂ, ਫਿਰ ਵੀ ਕੁੜੀਆਂ ਨੂੰ ਹੁੰਦੀ ਆ ਆਪਣੀ ਮਾਵਾਂ ਦੀ ਫਿਕਰ।
ਆਹੋ, ਉਹ ਤੇ ਮੈਂ ਸਮਝਦੀ ਆ, ਹੁੰਦੀ ਤੇ ਹੈ ਹੀ ਆ ਫਿਕਰ।
ਹਾਂਜੀ ਹਾਂਜੀ ਹਾਂਜੀ।
ਚਲੋ ਚੰਗੀ ਗੱਲ ਹੀ ਆ।
ਤੇ ਤੁਸੀਂ ਮਾੜਾ ਜਿਹਾ ਆਵਾਜ਼ ਮਾਰ ਦਿਓ ਉਹਨਾਂ ਨੂੰ।
ਨਾ ਨਾ, ਮੈਂ ਨੀ ਆਵਾਜ਼ ਮਾਰਨੀ, ਤੁਹਾਡੀ ਸੱਸ ਨੇ ਪਤਾ ਕੀ ਕਹਿਣਾ ਵਾ, ਸਾਡੀ ਮਾਵਾਂ ਧੀਆਂ ਨੀ ਗੱਲਾਂ ਸੁਣਦੀ ਆ। ਏਦਾਂ ਕਰੋ ਤੁਸੀਂ ਆਪ ਹੀ ਆਵਾਜ਼ ਮਾਰ ਲਓ। ਅੱਵਲ ਤੇ ਮੈਂ ਕਹਿੰਨੀ ਮੈਂ ਰੋਟੀ ਪਾਣੀ ਬਣਾਉਣੀ, ਤੁਸੀਂ ਖਾ ਕੇ ਜਾਇਓ।
ਨਹੀਂ ਨਹੀਂ, ਫੁਲਕਾ ਨਹੀਂ ਗਾ ਛਕਣਾ ਆਪਾਂ ਹੁਣ, ਚੱਲ ਜਾਣਾ ਅਸੀਂ।
ਹਾਂ ਦੱਸ ਏਦਾਂ ਕਿੱਦਾਂ ਚੱਲ ਜਾਣਾ ਵਾ, ਸਬਜ਼ੀ ਮੇਰੀ ਬਣ ਗਈ ਆ।
ਉਹ ਨਹੀਂ, ਟਾਈਮ ਲੱਗ ਜਾਣਾ ਫੁਲਕੇ ਨੂੰ ਨਾ, ਟਾਈਮ ਲੱਗ ਜਾਣਾ।
ਨਹੀਂ ਟਾਈਮ ਲੱਗਦਾ, ਤੇ ਜੇ ਤੁਹਾਨੂੰ ਬਹੁਤੀ ਕਾਹਲੀ ਆ ਤੇ ਫਿਰ ਤੁਸੀਂ ਆਪ ਹੀ ਆਵਾਜ਼ ਮਾਰ ਲਓ।
ਮੈਂ ਇੱਦਾਂ ਕਰਦਾ, ਮੈਂ ਆਪ ਹੀ ਆਵਾਜ਼ ਮਾਰ ਲੈਂਦਾ ਵਾ।
ਚਲੋ ਠੀਕ ਆ, ਮਾਰ ਲਓ ਤੁਸੀਂ।
ਠੀਕ ਜੀ, ਠੀਕ ਜੀ।
ਚੱਲ ਆ ਵੀ ਕੰਮ ਚੰਗਾ ਹੋ ਗਿਆ, ਮੇਰੇ ਸਿਰ ਤੇ ਕੋਈ ਗੱਲ ਨਾ ਆਊਗੀ। ਓਦਾਂ ਇਹਨਾਂ ਨੇ ਕਹਿਣਾ ਸੀਗਾ ਇਹ ਰੋਟੀ ਪਕਾਉਣ ਦੀ ਮਾਰੀ ਆਵਾਜ਼ਾਂ ਮਾਰਨ ਡਈ ਆ। ਚੱਲ ਆਪੇ ਜਾ ਕੇ ਆਵਾਜ਼ ਮਾਰੂਗਾ ਤੇ ਨਾਲੇ ਲੈ ਕੇ ਤੇ ਜਾਊਗਾ। ਕੋਈ ਨੀ ਮਾਤਾ, ਤੇਰੀਆਂ ਤੇ ਚੱਕਰ ਕੁੰਡੀਆਂ ਮੈਂ ਘਮਾਉਣੀ ਨਾ ਮਗਰੋਂ, ਜਿਹੜੀ ਤੂੰ ਡਈ ਆ ਨਾ ਕੁੜੀ ਦੇ ਨਾਲ ਮੇਰੀਆਂ ਚੁਗਲੀਆਂ ਕਰਨ। ਵੇਖੀ ਚੱਲ ਤੇਰਾ ਬਣਾਉਣੀ ਕੀ ਅੱਜ ਮੈਂ।
ਚੱਲ ਕੋਈ ਨੀ ਮੰਮੀ, ਕੋਈ ਗੱਲ ਨੀ, ਹੁਣ ਤੁਸੀਂ ਟੈਨਸ਼ਨ ਨਾ ਲਓ ਕਿਸੇ ਵੀ ਗੱਲ ਤੋਂ, ਹੋ ਜਾਣਾ ਸਭ ਸਹੀ।
ਤੁਹਾਡੀਆਂ ਗੱਲਾਂ ਮੁੱਕੀਆਂ ਨਹੀਂ ਅਜੇ?
ਲੈ ਦੱਸ, ਕਦੀ ਮਾਵਾਂ ਧੀਆਂ ਦੀਆਂ ਗੱਲਾਂ ਵੀ ਮੁੱਕਦੀਆਂ?
ਹਾਂ, ਗੱਲਾਂ ਕਿੱਥੇ ਪੁੱਤ ਮੁੱਕਦੀਆਂ ਨੇ, ਗੱਲਾਂ ਤੇ ਜਿੰਨੀਆਂ ਮਰਜ਼ੀ ਕਰੀ ਜਾਈਏ, ਧੀਆਂ ਮਾਵਾਂ ਧੀਆਂ ਦਾ ਦੁੱਖ ਸੁੱਖ ਬੜਾ ਹੁੰਦਾ ਵਾ, ਕੌਣ ਸੁਣੇ।
ਮੇਰੀ ਗੱਲ ਸੁਣ, ਟਾਈਮ ਬੜਾ ਹੋ ਗਿਆ ਵਾ, ਚੱਲੀਏ ਆਪਾਂ।
ਚੱਲ ਜਾਂਦੇ ਆ ਯਾਰ, ਹਜੇ ਤੁਹਾਨੂੰ 10-15 ਮਿੰਟ ਹੀ ਹੋਏ ਆ ਬੈਠਿਆਂ ਨੂੰ।
ਨਹੀਂ, ਮੈਨੂੰ ਫੋਨ ਆ ਗਿਆ ਵੀ ਮੈਨੂੰ ਜਾਣਾ ਵਾ।
ਚਲੋ ਕੋਈ ਨੀ, ਫਿਰ ਚੱਲ ਜਾਂਦੇ ਹਾਂ।
ਹਾਂ।
ਪੁੱਤ ਜੇ ਹੁਣ ਤੇ ਤੁਸੀਂ ਆਏ, ਰੋਟੀ ਨਹੀਂ ਖਾਣੀ? ਰੋਟੀ ਖਾ ਕੇ ਜਾਇਓ।
ਨਹੀਂ ਨਹੀਂ ਮੰਮੀ, ਫੁਲਕਾ ਨਹੀਂ ਖਾਣਾ ਆਪਾਂ, ਜੇ ਫੁਲਕਾ ਖਾਣ ਲੱਗ ਪਏ ਫਿਰ ਟਾਈਮ ਬੜਾ ਲੱਗ ਜਾਣਾ।
ਗੱਲਾਂ ਦੱਸ ਤੇ ਏਦਾਂ ਚੱਲ ਜਾਣਾ ਭੁੱਖੇ ਢਿੱਡ ਹੀ।
ਉਹ ਨਹੀਂ, ਭੁੱਖੇ ਢਿੱਡ ਕਿੱਥੇ, ਖਾ ਲਏ ਪਕੌੜੇ ਵੀ ਖਾ ਲਏ, ਕਈ ਕੁਛ ਖਾ ਲਿਆ।
ਚਾਹ ਹੀ ਪੀਤੀ ਚੱਲ। ਆਹੋ।
ਮੰਮੀ, ਇਹਨਾਂ ਦੇ ਕੰਮ ਵੀ ਜ਼ਰੂਰੀ ਹੁੰਦੇ ਆ, ਤੁਹਾਨੂੰ ਪਤਾ ਨਾ ਕੰਮ ਕਰਨ ਤੇ ਫਿਰ ਉਹਨਾਂ ਸਰਦਾ ਨਹੀਂ ਹੈਗਾ।
ਤੇ ਫਿਰ ਏਦਾਂ ਕਰ, ਫਿਰ ਇਹਨੂੰ ਕੁੜੀ ਨੂੰ ਰਹਿਣ ਦੇ ਰਮਨ ਨੂੰ।
ਫਿਰ ਸਾਡੇ ਘਰ ਦਾ ਨਹੀਂ ਸਰਦਾ ਇਹ ਤੇ ਭਾਵੇਂ ਰਹਿ ਪਏ, ਕੋਈ ਗੱਲ ਨਹੀਂ।
ਰਾਤ
ਤੁਹਾਨੂੰ ਪਤਾ ਮੰਮੀ ਠੀਕ ਨਹੀਂ ਨੇ ਰਹਿੰਦੇ ਹੈਗੇ।
ਮੰਮੀ ਨੀ ਨਾ ਠੀਕ ਰਹਿੰਦੇ ਤੇ ਮੰਮੀ ਕੋਲ ਸਾਰਾ ਕੰਮ ਨਹੀਂ ਹੁੰਦਾ, ਉਦੋਂ ਨਵੇਰਾ ਰੱਖਿਆ ਏ ਤੇ ਦੁੱਧ ਵਗੈਰਾ ਸਾਂਭਣਾ ਹੁੰਦਾ ਏ। ਮੰਮੀ ਕੋਲ ਕੰਮ ਹੁੰਦਾ ਫਿਰ ਤੇ ਚੱਲ ਕੋਈ ਗੱਲ ਨਹੀਂ।
ਏਦਾਂ ਕਰਦੇ ਆ, ਹੁਣ ਆਪਾਂ ਚੱਲ ਜਾਂਦੇ ਆ ਤੇ ਫਿਰ ਕਿੱਦਣ ਅਸੀਂ ਆ ਜਾਂਗੇ, ਰਾਤ ਤੇ ਆਵਾਂਗੇ ਫਿਰ।
ਆਹੋ, ਫਿਰ ਰਾਤ ਤੇ ਆਇਓ ਜਾਂ ਤੇ ਰਾਤ ਰਿਓ ਫਿਰ ਤੁਸੀਂ ਚਲੋ।
ਨਹੀਂ, ਰਾਤ ਤੇ ਆਵਾਂਗੇ।
ਹੁਣ ਚਲੇ ਜਾਂ ਜਾਣ ਤੋਂ ਸਾਨੂੰ ਫੇਰ ਆਵਾਂਗੇ।
ਅੱਜ ਤੇ ਸਾਡਾ ਆਉਣ ਦਾ ਕੋਈ ਹੈ ਹੀ ਨਹੀਂ ਕੰਮ, ਇਹ ਤੇ ਇਹ ਜਿੱਦ ਕਰਨ ਲੱਗ ਪਈ ਕਿ ਮੈਨੂੰ ਮੇਰਾ ਬੜਾ ਮਨ ਆ ਮੰਮੀ ਨੂੰ ਮਿਲਣ ਦਾ।
ਉਹ ਤੇ ਚੰਗਾ ਕੀਤਾ ਪੁੱਤ, ਮੇਰਾ ਵੀ ਬੜਾ ਧਿਆਨ ਸੀ ਵੀ ਆਹ ਕੁੜੀ ਨੂੰ ਵਾਹਵਾ ਹੀ ਦਿਨ ਹੋ ਗਏ ਕਿਤੇ ਆਈ ਨਹੀਂ, ਚਲੋ ਆਉਂਦੀ ਕਿਤੇ ਸੌ ਦੁੱਖ।
ਤੇ ਮੰਮੀ, ਤੁਸੀਂ ਵੀ ਫੇਰਾ ਮਾਰਿਆ ਕਰੋ, ਤੁਸੀਂ ਤਾਂ ਕਦੀ ਆਏ ਨਹੀਂ ਸਾਡੇ ਉੱਧਰ। ਮੰਮੀ ਸਗੋਂ ਕਹਿੰਦੇ ਆ ਤੇਰੀ ਮੰਮੀ ਤੇ ਇੱਕ ਦਿਨ ਨਹੀਂ ਆਏ ਤੇ ਤੂੰ ਚਲੇ ਜਾਂਦੀ ਏ।
ਮੇਰਾ ਆਖਾਂਗੇ ਕਿਸੇ ਦਿਨ ਉਹਨੂੰ ਮੁੰਡੇ ਪੋਤੇ ਆਪਣੇ ਨੂੰ ਭਈ ਚੱਲ ਮੈਨੂੰ ਲੈ ਚੱਲ ਘੜੀ ਦੀ ਘੜੀ, ਤੇ ਘਰੋਂ ਹੀ ਟਾਈਮ ਮੇਰਾ ਲੱਗਦਾ, ਮੈਂ ਕੀ ਜਾਣਾ।
ਆਹੋ ਕਿਉਂ ਕੋਈ ਨਾ, ਆਇਓ ਕਿਸ ਦਿਨ ਲੈ ਕੇ। ਹੁਣ ਉਹ ਖੇਡਣ ਗਿਆ ਏ।
ਆਹੋ, ਖੇਡਣ ਗਿਆ ਬਾਹਰ ਕਿਤੇ, ਜਿਹੜੇ ਘੜੀ ਦੀ ਘੜੀ ਚੱਲ ਜਾਂਦਾ ਹੁੰਦਾ ਕਿਤੇ।
ਮੈਂ ਕਿਹਾ ਚੱਲ ਉਹਨੂੰ ਵੀ ਮਿਲ ਜਾਂਗੀ, ਫਿਰ ਕਹੂਗਾ ਕਿ ਭੂਆ ਆਈ ਸੀ ਤੇ ਮਿਲ ਕੇ ਨਹੀਂ ਗਈ। ਚੱਲ ਕੋਈ ਨੀ ਮੰਮੀ, ਫੇਰ ਆਵਾਂਗੇ ਫਿਰ ਮਿਲਣ।
ਚੱਲ ਕੋਈ ਨੀ ਸਾਨੂੰ
ਚਲੋ ਫਿਰ ਚੱਲੀਏ।
ਚਲੋ ਮੁੜ ਕੇ ਫੇਰ ਆਵਾਂਗੇ ਫਿਰ ਕਿਤੇ ਨਾ ਕੋਈ ਨਹੀਂ।
ਕੋਈ ਪਤਾ ਨਹੀਂ ਭਾਵੇਂ ਦਾ। ਆਹੋ,
ਆਹੋ, ਚਲੋ ਫਿਰ ਚਲੋ।
ਹਾਂ।
ਹੁਣ ਜੀਅ ਤੇ ਨਹੀਂ ਕਰਦਾ ਏਦਾਂ ਘੱਲਣ ਨੂੰ ਤੇ ਪਰ ਹੁਣ ਤੁਸੀਂ ਕਾਹਲੇ ਪੈ ਗਏ ਹੋ।
ਕੋਈ ਗੱਲ।
ਨਹੀਂ, ਕੋਈ ਨਹੀਂ, ਫੇਰ ਅਸੀਂ ਆਵਾਂਗੇ, ਰਾਤ ਤੇ ਹੀ ਆਵਾਂਗੇ ਹੁਣ।
ਆਹੋ, ਬੰਦਾ ਰਾਤ ਰਵੇ, ਚਲੋ ਸੌ ਗੱਲ ਬੰਦਾ ਰੋਟੀ ਪਾਣੀ ਬਣਾ ਕੇ ਖਵਾ ਦੇ ਏਦਾਂ।
ਵੇਖ ਮਾਈ ਦਾ ਹਾਲ, ਉਦਾਂ ਕਹਿੰਦੀ ਮੇਰੇ ਕੋਲ ਪੈਸਾ ਕੋਈ ਨਹੀਂ ਤੇ ਹੁਣ ਕਿੱਥੋਂ ਨਿਕਲ ਆਏ ਧੀ ਵਾਸਤੇ, ਕਿੱਦਾਂ ਉਹਦੀ ਮੁੱਠ 'ਚ ਦੇਣ ਡਈ ਆ। ਕੋਈ ਨਹੀਂ ਮਾਈਏ, ਤੈਨੂੰ ਮੈਂ ਹੀ ਸਿੱਧੀ ਕਰਨਾ ਵਾ।
ਚਲੋ ਮੰਮੀ, ਚੰਗਾ ਫਿਰ ਚੱਲੀਏ ਹੁਣ।
ਚੰਗਾ ਫਿਰ, ਕੋਈ ਗੱਲ ਨਹੀਂ।
ਮੰਮੀ ਦੋ।
ਫੇਰ ਆਇਓ ਫਿਰ।
ਚਲੋ ਚੰਗਾ ਭਾਬੀ ਜੀ।
ਚਲੋ ਠੀਕ ਆ, ਮੈਂ ਤਾਂ ਕਹਿੰਦੀ ਸੀ ਰੋਟੀ ਖਾ ਕੇ ਜਾਂਦੇ ਹੈਂ, ਏਦਾਂ ਹੀ ਚੱਲ ਚੱਲੇ ਜੇ।
ਨਾ ਕੋਈ ਨਾ, ਇਹਨਾਂ ਨੂੰ ਕੰਮ ਜਾਣਾ ਹੈ, ਨਾਲੇ ਉਹਦੇ ਨਹੀਂ ਆਇਆ, ਮੈਂ ਕਿਹਾ ਚੱਲ ਮਿਲ ਜਾਨੀ ਆ, ਫਿਰ ਕਹੂਗਾ ਭੂਆ ਮਿਲ ਕੇ ਨਹੀਂ ਗਈ।
ਇੱਕ ਤੇ ਤੁਹਾਨੂੰ ਕਾਹਲੀ ਬੜੀ ਆ, ਬੰਦਾ ਘੜੀ ਬਹਿ ਹੀ ਜਾਂਦਾ ਵਾ ਤੇ ਮੁੰਡਾ ਵੀ ਮਿਲ ਲੈਂਦਾ।
ਉਹ ਭਾਬੀ, ਇਹਨਾਂ ਦੇ ਕੰਮ ਥੋੜੇ ਜ਼ਰੂਰੀ ਆ, ਤੁਹਾਨੂੰ ਪਤਾ ਹੀ ਆ। ਕੋਈ ਨਾ, ਮੰਮੀ ਕਹਿੰਦੇ ਸੀ ਕਿ ਨਾ ਤੇਰੀ ਭਰਜਾਈ ਆਈ ਨਾ ਮੰਮੀ ਆਈ, ਤੁਸੀਂ ਮਾਰਿਓ ਚੱਕਰ ਹੁਣ ਘਰ, ਉਹਦੇ ਨੂੰ ਨਾਲ ਲੈ ਕੇ ਆਇਓ ਨਾਲੇ।
ਚਲੋ ਕੋਈ ਨਹੀਂ, ਆਉਂਗੀ ਜ਼ਰੂਰ ਮੈਂ।
ਚਲੋ ਠੀਕ ਹੈ।
ਹੈਂ, ਚਲੋ ਠੀਕ ਆ, ਧਿਆਨ ਰੱਖੀ ਆਪਣਾ।
ਹਾਂਜੀ। ਹਾਂ ਹਾਂ, ਕੋਈ ਨੀ।
ਚਲੋ ਠੀਕ।
ਚੰਗਾ, ਧਿਆਨ
ਚੰਗਾ, ਸਤਿ ਸ਼੍ਰੀ।
ਠੀਕ ਆ ਮੰਮੀ।
ਧਿਆਨ ਨਾਲ ਜਾਇਓ, ਗੁਰੂ ਭਲਾ ਕਰੇ ਮਹਾਰਾਜ।
ਕੋਈ ਨੀ ਮੰਮੀ, ਤੁਸੀਂ ਵੀ ਆਪਣਾ ਧਿਆਨ ਰੱਖਿਓ।
ਚੰਗਾ, ਕੋਈ ਗੱਲ ਨੀ, ਫੋਨ ਕਰਦੇ ਜਾ ਕੇ।
ਹਾਂਜੀ ਮੰਮੀ, ਕਰ ਦਾਂਗੇ।
ਬੜੀ ਆਈ ਸੀ, ਕਿਆ ਰੌਣਕ ਘੜੀ ਇੱਕ ਲੱਗੀ ਸੀਗੀ, ਚਲੀ ਗਈ ਆ ਹੁਣ। ਦੋ ਘੜੀਆਂ ਬਹਿ ਕੇ ਵਿਚਾਰੀ।
ਲੈ ਅੱਜ ਤੇ ਸਾਡੀ ਮਾਤਾ ਹੌਲੇ ਭਾਰ ਹੋ ਗਈ ਹੋਣੀ ਆ।
ਹਾਂ। ਤੇ ਹੋਰ।
ਅੱਜ ਤੇ ਠੰਡ ਪੈ ਗਈ ਹੋਣੀ ਕਿਤੇ ਗੱਲਾਂ ਕਰ ਕਰਕੇ।
ਠੰਡ ਤੇ ਪੈਂਦੀ ਆ ਫਿਰ, ਤੈਨੂੰ ਪਤਾ ਹੀ ਆ, ਧੀਆਂ ਘਰ ਆਉਣ ਤੇ ਠੰਡ ਪੈਂਦੀ ਆ ਮਾਵਾਂ ਨੂੰ।
ਨਹੀਂ, ਧੀਆਂ ਘਰ ਆਈਆਂ ਦਾ ਨਾ ਚਾਅ ਨਹੀਂ ਹੁੰਦਾ ਜਿੰਨਾ ਨਹੁੰਆਂ ਦੀਆਂ ਚੁਗਲੀਆਂ ਕਰਨ ਦਾ ਚਾਅ ਹੁੰਦਾ ਵਾ।
ਲੈ, ਨੂੰਹਾਂ ਦੀਆਂ ਚੁਗਲੀਆਂ ਕਾਹਦੀਆਂ ਕਰਨੀਆਂ ਸੀ ਮੈਂ? ਆਪਣੀਆਂ ਹੀ ਗੱਲਾਂ ਨੀ ਮੁੱਕਦੀਆਂ ਦੁੱਖ ਸੁੱਖ ਦੀਆਂ, ਚੁਗਲੀਆਂ ਕਾਹਦੀਆਂ ਕਰਨੀਆਂ ਸੀ?
ਮੈਨੂੰ ਸਾਰਾ ਹੀ ਪਤਾ ਵਾ, ਮੈਂ ਸਾਰੀਆਂ ਸੁਣ ਲਈਆਂ ਜਿਹੜੇ ਦੱਸਣ ਡਈ ਸੀ ਮਾਤਾ।
ਲੈ।
ਕੋਈ ਗੱਲ ਨਹੀਂ, ਤੇ ਕੁੜੀ ਨੇ ਕਿਹਾ ਮੇਰੇ ਤੋਂ ਬੀੜੀ ਆ, ਉਹ ਮੇਰਾ ਕੀ ਵਿਗਾੜ ਲੂ ਹੈਂ?
ਨਹੀਂ, ਮੈਂ ਉਹਦੇ ਨਾਲ ਚੁਗਲੀਆਂ ਵਿਚਾਰੀ ਨਾਲ ਕੀ ਕਰਨੀਆਂ, ਮੈਂ ਤੇ ਉਹਦਾ ਹੀ ਦੁੱਖ ਸੁੱਖ ਪੁੱਛਦੀ ਰਹੀ ਵੀ ਧੀਏ ਕਿੱਦਾਂ ਤੇਰੇ ਘਰ ਦਾ ਕਿੱਦਾਂ, ਸੌ ਗੱਲ ਹੁੰਦੀ ਆ ਮਾਵਾਂ ਧੀਆਂ ਦੀ।
ਨਹੀਂ, ਉਹਦੇ ਸਾਹਮਣੇ ਤੇ ਬੜਾ ਉਖੜ ਉਖੜ ਕੇ ਮੈਨੂੰ ਮਾਤਾ ਪੈਣ ਡਈ ਸੀ। ਹੁਣ ਦੱਸ, ਤੇ ਨਾਲੇ ਜੇ ਮੈਂ ਉਹੋ ਜਿਹੀ ਹੁੰਦੀ ਨਾ ਤੇ ਮੈਂ ਤੁਹਾਡੇ ਜਵਾਈ ਨਾਲ ਵੀ ਗੱਲਾਂ ਕਰ ਸਕਦੀ ਸੀਗੀ, ਪਰ ਨਾ, ਮੈਨੂੰ ਨੀ ਇਹੋ ਜਿਹੀ ਆਦਤ ਹੈਗੀ ਜਵਾਈ ਭਾਈ ਨਾਲ ਗੱਲਾਂ ਕਰਨ ਦੀ।
ਨਾ ਹਾਂ, ਤੈਨੂੰ ਕਾਹਨੂੰ ਆਦਤ ਵਾ? ਗੱਲਾਂ ਤੇ ਤੂੰ ਬਥੇਰੀਆਂ ਉੱਥੇ ਖਲੋ ਕੇ ਕਰਨ ਡਈ ਹਾਂ, ਮੈਂ ਵੀ ਸੁਣ ਲਿਆ ਸੀ।
ਲੈ ਪੁੱਛ ਲੈਣਾ ਉਹਨੂੰ ਕੀ ਕੋਈ ਮਾੜੀ ਚੰਗੀ ਕਹੀ ਹੈ।
ਆਹੋ।
ਮੈਂ ਤਾਂ ਸਿਰਫ ਇਹੋ ਉਹਦੀ ਮਾਂ ਦਾ ਹਾਲ ਚਾਲ ਪੁੱਛਿਆ ਸੀਗਾ ਤੇ ਇਹ ਕਿਹਾ ਸੀ ਵੀ ਬਹਿ ਜਾਓ ਰੋਟੀ ਖਾ ਕੇ ਜਾਇਓ, ਇਹ ਤੋਂ ਵੱਧ ਹੋਰ ਮੈਂ ਕੁਛ ਨਹੀਂ ਕਿਹਾ।
ਹਾਂ, ਪਤਾ ਮੈਨੂੰ ਸਾਰਾ ਹੀ, ਸਭ ਮੈਂ ਜਾਣਨੀ ਆ ਗੱਲਾਂ ਜਿਹੜੀਆਂ ਤੂੰ ਕਰਨੀ ਆ ਨਾ, ਮੈਂ ਨਿਆਣੀ ਨਹੀਂ ਕੋਈ।
ਉਹ ਮੈਨੂੰ ਸਾਰਾ ਪਤਾ ਵਾ।
ਆਹ ਹੂੰ।
ਚੰਗਾ ਹੁਣ ਤਾਂ ਠੰਡ ਪਈ ਹੈ ਨਾ, ਕੋਈ ਗੱਲ ਨਹੀਂ, ਜਿੰਨੀਆਂ ਮੈਂ ਗੱਲਾਂ ਸੁਣ ਲਈਆਂ ਵਾ ਨਾ ਉਹ ਹੁਣ ਮੇਰੇ ਕੋਲ ਹੀ ਰਹਿਣੀਆਂ ਵਾ, ਫਿਕਰ ਨਾ ਕਰੋ ਤੁਸੀਂ।
ਆਹੋ। ਰੱਖ ਰੱਖ ਰੱਖੀ ਜਾ ਕੋਲ, ਜਮਾ ਕਰੀ ਜਾ, ਕੋਈ ਗੱਲ ਨਹੀਂ। ਜਿਹੜੀਆਂ
ਤੇ ਹੁਣ ਨਾ ਇੱਥੇ ਬਹਿਓ ਨਾ ਸੱਜ ਕੇ, ਬਥੇਰਾ ਚਾਹ ਪਾਣੀ ਪੀ ਲਿਆ ਮੰਜਿਆਂ ਤੇ ਬਹਿ ਬਹਿ ਕੇ, ਉਹ ਟੋਕਰਾ ਭਾਂਡਿਆਂ ਦਾ ਲੱਗਾ ਅੰਦਰ, ਜਾ ਜਾ ਕੇ ਤੇ ਸਾਫ਼ ਕਰੋ।
ਅੱਛਾ, ਮਾਂਜ ਲਾਂਗੇ ਜਦੋਂ ਮੇਰਾ ਜੀ ਕਰੇਗਾ। ਤੂੰ ਤਾਂ ਬਿਲਕੁਲ ਹੀ ਮੇਰੇ ਤੇ ਟੌਰ ਪਾਉਣੀ ਆ ਬਹੁਤਾ ਤੇ ਹੁਣੇ ਭਾਂਡੇ ਮਾਂਜ, ਕੋਈ ਕਾਹਲੀ ਪਈ ਆ ਮੈਨੂੰ, ਮਾਂਜ ਲਾਂਗੇ ਆਪੇ।
ਆਹੋ ਆਹੋ, ਆ ਕੁੜੀ ਭੂਏ ਚੜਾ ਗਈ ਆ ਨਾ ਹੁਣ, ਤੂੰ ਨਾ ਮਾਤਾ ਕੰਮ ਕਰੀ, ਉਹ ਤੇ ਚਲ ਗਈ ਆਪਣੇ ਘਰ ਤੇ ਰਹਿਣਾ ਆਪਾਂ ਇੱਥੇ ਦੋਵਾਂ ਜਾਣੀਆਂ ਨੇ, ਉਹਨੇ ਨੀ ਗਾ ਰਹਿਣਾ।
ਆਹੋ। ਤੇ ਦੋਵਾਂ ਜਣੀਆਂ ਨੇ ਰਹਿਣਾ ਤੇ ਫਿਰ ਰਲ ਕੇ ਕੰਮ ਕਰਿਆ ਕਰ, ਕੋਈ ਮੈਨੂੰ ਠੇਕਾ ਨਹੀਂ, ਕੱਲੀ ਨੂੰ ਸਾਨ ਨੀ ਗਾ, ਮੈਂ ਕੱਲੀ ਨਹੀਂ ਖਾਂਦੀ।
ਤੇ ਫਟਾਫਟ ਜਾ ਕੇ ਤੇ ਭਾਂਡੇ ਮਾਂਜੋ। ਮੇਰੇ ਕੋਲ ਜਿੰਨਾ ਹੋਊਗਾ ਨਾ ਮੈਂ ਕਰੂੰਗੀ, ਤੇ ਜਾ ਕੇ ਤੇ ਭਾਂਡੇ ਮਾਂਜ ਲਓ ਹੁਣ। ਚਾਹ ਮੈਂ ਬਣਾਈ, ਪਾਣੀ ਧਾਣੀ ਮੈਂ ਪੁੱਛਿਆ ਉਹਨਾਂ ਨੂੰ, ਹੁਣ ਤੇ ਮੇਰੇ ਕੋਲ ਕੁਛ ਨੀ ਹੁੰਦਾ, ਮੈਂ ਲੱਗੀ ਸੌਣ ਜਾ ਕੇ, ਆਪੇ ਮਾਂਜ ਲਈ ਭਾਂਡੇ ਹੁਣ।
ਆਹ ਸੌਂ ਸੌਂ, ਤੂੰ ਤੇ ਬਹੁਤ ਥੱਕ ਗਈ ਆ ਮੇਰੇ ਨਾਲੋਂ ਜ਼ਿਆਦਾ ਕੇ। ਭਾਂਡੇ ਆਪੇ ਮਾਂਜ ਲਾਂਗੇ ਆਪੇ, ਮੇਰਾ ਜਦੋਂ ਜੀ ਕਰੂਗਾ। ਟੌਰ ਹੀ ਪਾਉਂਦੀ ਰਹਿੰਦੀ ਆ ਮੇਰੇ ਤੇ। ਕਰਦੀ ਰਹੋ, ਸੌਂ, ਸੁੱਤੀਆਂ ਤੇ ਸੌਂ ਜਾ, ਮੈਨੂੰ ਕੀ, ਮੇਰੀ ਮਰਜ਼ੀ ਹੋਊ ਜਦੋਂ ਕਰੂੰਗੀ।
ਏਦਾਂ ਕਰ, ਕੱਪੜੇ ਚੇਂਜ ਕਰ ਤੇ ਚਾਹ ਬਣਾ ਕੇ ਘੁੱਟ ਲਿਆ।
ਤੁਹਾਨੂੰ ਨਾ ਚਾਹ ਦੀ ਪਈ ਰਹਿੰਦੀ ਹੈ, ਉੱਥੇ ਕੀ ਕਰਨ ਸੀ? ਚੱਲ ਛੇਤੀ ਚੱਲ ਛੇਤੀ। ਇਦਾਂ ਨਾ ਯਾਰ ਕਰਿਆ ਕਰੋ, ਜੇ ਕਿਤੇ ਲੈ ਕੇ ਜਾਂਦੇ ਹੀ ਹੋ ਮਹੀਨੇ ਚ ਇੱਕ ਦੋ ਵਾਰ ਤੇ ਫਿਰ ਛੇਤੀ ਛੇਤੀ ਵਾਲੀ ਕਿਹੜੀ ਗੱਲ ਹੁੰਦੀ ਆ?
ਉਹ ਯਾਰ ਤੈਨੂੰ ਪਤਾ ਤਾਂ ਹੈਗਾ ਵਾ, ਜੇ ਮੈਂ ਨਾ ਨਾ ਕਹਿੰਦਾ ਤੈਨੂੰ ਚੱਲਣ ਵੱਲੋਂ ਤਾਂ ਤੂੰ ਉੱਥੇ ਰਾਤ ਬੈਠੀ ਰਹਿਣਾ ਸੀ ਮੁੜ ਕੇ।
ਆਹੋ, ਤੇ ਤੁਸੀਂ ਤੇ ਰੋਟੀ ਪਾਣੀ ਵੀ ਨਹੀਂ ਖਾਧਾ, ਏਦਾਂ ਹੀ ਆ ਗਏ ਹੋ। ਭਾਬੀ ਤੇ ਕਹਿੰਦੀ ਕਿ ਰੋਟੀ ਬਣਾਉਣੀ ਆ।
ਉਹ ਤੇਰੀ ਭਾਬੀ ਦਾ ਮੈਨੂੰ ਪਤਾ ਵਾ, ਉਹ ਤੋਂ ਤੋਂ ਪੁੱਛਦੀ ਏ।
ਆਹੋ ਯਾਰ, ਇਹ ਗੱਲ ਤੁਹਾਡੀ ਸੱਚ ਆ।
ਹਾਂ।
ਅੱਜ ਨਾ ਮੰਮੀ ਨੇ ਮੈਨੂੰ ਬੜੀਆਂ ਹੀ ਗੱਲਾਂ ਕੀ ਦੱਸੀਆਂ। ਮੰਮੀ ਵਿਚਾਰੇ ਤੇ ਤੰਗ ਹੀ ਬੜੇ ਆ ਉੱਥੇ। ਮੰਮੀ ਕਹਿੰਦੇ ਸੀ ਸਾਰਾ ਕੰਮ ਮੇਰੇ ਕੋਲ ਕਰਾਂਦੀ ਐ, ਝਾੜੂ ਪੋਚਾ ਰਸੋਈ 'ਚ ਸਾਰਾ, ਤੇ ਆਪ ਮਹਾਰਾਜਾ ਵਾਂਗੂ ਬੈਠੀ ਰਹਿੰਦੀ ਐ ਜਿਵੇਂ।
ਭਾਬੀ?
ਆਹੋ।
ਹੁਣ ਅਜੇ ਵੀ ਕੰਮ ਕਰਾਉਂਦੇ?
ਤੇ ਹੋਰ ਕੀ, ਮੰਮੀ ਦੱਸਣ ਦੇ ਸੀ, ਕਹਿੰਦੇ ਕੱਲ ਮੈਂ ਝਾੜੂ ਲਾਉਣ ਨਹੀਂ ਸੀ ਵਿਹੜੇ 'ਚ ਤੇ ਕੁਰਸੀ ਤੇ ਚੜ੍ਹ ਕੇ ਬੈਠੀ ਸੀ, ਚੰਗੀ ਤਰ੍ਹਾਂ ਲਾ, ਆਹ ਕੀ ਲਾਇਆ। ਮੈਨੂੰ ਨਾ ਬੜਾ ਹੀ ਦੁੱਖ ਲੱਗਾ। ਦੱਸ ਇਹ ਉਮਰ ਮੰਮੀ ਦੀ ਬਹਿ ਕੇ ਖਾਣ ਵਾਲੀ ਹੈ ਕਿ ਜਾਂ ਕੰਮ ਕਰਨ ਵਾਲੀ ਹੈ?
ਯਾਰ ਮੇਰੀ ਗੱਲ ਸੁਣ, ਜੀ ਕਿੰਨੇ ਕੁ ਘਰ ਦੇ ਵਿੱਚ?
ਇਹੀ ਤੇ ਗੱਲ ਹੈ ਹੁਣ ਤੁਸੀਂ ਆਪ ਦੇਖ ਲਓ।
ਮਾਂ ਪੁੱਤ ਉਹ ਆ ਤੇ ਮੰਮੀ ਆ, ਭਾਜੀ ਤੇ ਵੈਸੇ ਬਾਹਰ ਆ।
ਤਾਂ ਹੀ ਤੇ ਮੈਂ ਕਹਿੰਦੀ ਕਿ ਵੀਰ ਜੀ ਬਾਹਰ ਹੈ ਤੇ ਪਿੱਛੇ ਇਹ ਕੁਛ ਕਰਦੀ ਹੈ। ਉਹਦੇ ਘਰ ਨਹੀਂ ਹੁੰਦਾ, ਉਹ ਖੇਡਣ ਜਾਂਦਾ ਹੈ ਤੇ ਪਿੱਛੇ ਮੰਮੀ ਨਾਲ ਇਹ ਕੁਛ ਕਰਦੀ ਹੈ। ਮੰਮੀ ਬੜੇ ਤੰਗ ਸੀ ਤੇ ਮੈਂ ਹੁਣ ਮੰਮੀ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਜੇ ਮੈਂ ਇਹਨਾਂ ਨਾਲ ਗੱਲ ਕੀਤੀ ਨਾ ਹੁਣ ਤੇ ਵਾਧੂ ਦਾ ਕਲੇਸ਼ ਪੈਣਾ ਹੈ। ਹਜੇ ਇਹ ਵੀ ਨਹੀਂ ਪਤਾ, ਅਸੀਂ ਅੰਦਰ ਗੱਲਾਂ ਬਾਤਾਂ ਕਰਨ ਡੀਆਂ ਸੀ ਨਾ ਦੋਨੇ ਜਾਣੀਆਂ, ਬਾਅਦ ਚੋਂ ਕੀ ਪਤਾ ਮੰਮੀ ਨੂੰ ਕਵੇ ਕਿ ਤੂੰ ਆਪਣੀ ਕੁੜੀ ਨੂੰ ਪੜ੍ਹਾਨੀ ਫਲਾਣਾ। ਮੇਰਾ ਵੱਸ ਚੱਲੇ ਨਾ ਤੇ ਮੈਂ ਇਹਨੂੰ ਸਿੱਧੀ ਕਰਦਾਂ, ਪਰ ਹੈ ਮੇਰੇ ਤੋਂ ਵੱਡੇ ਆ, ਕੁਛ ਕਹਿਣ ਦਾ ਮੇਰਾ ਫਰਜ਼ ਨਹੀਂ ਆ।
ਤੇਰਾ ਬਹੁਤਾ ਗੱਲਾਂ ਕਰਨ ਦਾ ਮਤਲਬ ਨਹੀਂ ਬਣਦਾ ਅਜੇ। ਤੂੰ ਅਫਸੋਸ ਕਰਦੀ ਭਾਵੇਂ ਕੁੜੀ ਹੈਗੀ ਆ, ਪਰ ਵਿਆਹ ਤੋਂ ਬਾਅਦ ਨਾ ਬਹੁਤੀਆਂ ਗੱਲਾਂ ਕਰੀਏ ਨਾ ਤਾਂ ਚੰਗੇ ਨਹੀਂ ਲੱਗੀਦਾ।
ਇਹ ਵੀ ਪਰ ਮੈਨੂੰ ਮੇਰੀ ਮੰਮੀ ਦਾ ਦੁੱਖ ਵੀ ਨਹੀਂ ਵੇਖਿਆ ਜਾਂਦਾ।
ਮੈਨੂੰ ਪਤਾ ਵਾ ਨਹੀਂ ਵੇਖਿਆ ਜਾਂਦਾ, ਕਿਸੇ ਤੋਂ ਵੀ ਨਹੀਂ ਵੇਖਿਆ ਜਾਂਦਾ। ਇਹ ਗੱਲ ਤੇ ਹੈ।
ਕੋਈ ਨਹੀਂ, ਹੁਣ ਮੈਂ ਨਾ ਵੀਰ ਜੀ ਨੂੰ ਫੋਨ ਕਰਨਾ। ਮੈਂ ਮੰਮੀ ਨੂੰ ਕਹਿ ਕੇ ਆਈ ਸੀ, ਮੈਂ ਕਿਹਾ ਮੈਂ ਵੀਰ ਜੀ ਨੂੰ ਫੋਨ ਕਰਾਂਗੀ ਤੇ ਮੈਂ ਉਹਨਾਂ ਨਾਲ ਗੱਲ ਕਰਾਂਗੀ ਕਿ ਤੁਸੀਂ ਭਾਬੀ ਨੂੰ ਕੁਛ ਨਹੀਂ ਕਹਿ ਸਕਦੇ। ਮੇਰੀ ਸੁਣੋ ਗੱਲ, ਦੋ ਜਾਣੀਆਂ, ਇੱਕ ਇਹਨਾਂ ਦਾ ਮੁੰਡਾ, ਤਿੰਨ ਜਾਣਿਆਂ ਦਾ ਕਿੰਨਾ ਕੁ ਕੰਮ ਹੁੰਦਾ ਹੈ?
ਭਾਜੀ ਕੁਛ ਵੀ ਨਹੀਂ ਕਹਿੰਦੇ ਦੱਸ? ਉਹ ਕਹਿੰਦੇ ਮੇਰੀ ਮੰਮੀ ਕਹਿੰਦੀ ਗੱਲ ਹੀ ਨਹੀਂ ਹੁੰਦੀ ਉਹਨਾਂ ਨਾਲ।
ਮੰਮੀ ਕਹਿੰਦੀ ਕਿ ਅੰਦਰ ਵੜ ਜਾਂਦੀ ਫੋਨ ਲੈ ਕੇ, ਦੋ ਦੋ ਘੰਟੇ ਫੋਨ ਹੀ ਸੁਣਦੀ ਰਹਿੰਦੀ ਹੈ। ਤੇ ਮੈਂ ਜੇ ਕਹਾਂ ਨਾ ਕਿ ਲਿਆ ਮੇਰੇ ਮੁੰਡੇ ਨਾਲ ਗੱਲ ਕਰਾ ਜੇ ਫੋਨ ਆਇਆ, ਨਹੀਂ ਮੇਰੇ ਭਰਾ ਦਾ ਫੋਨ ਆਇਆ। ਮੰਮੀ ਕਹਿੰਦੇ ਮੇਰੇ ਨਾਲ ਤਾਂ ਗੱਲ ਹੀ ਨਹੀਂ ਕਰਾਂਦੀ।
ਨਹੀਂ, ਇਹ ਗੱਲ ਤੇ ਇਹਨਾਂ ਨੇ ਮੇਰੇ ਸਾਹਮਣੇ ਵੀ ਕਿਹਾ ਸੀ ਤੇ ਅੰਦਰ ਹੋਰ ਕੀ ਕਿਹਾ ਸੀ ਇਹਨਾਂ ਨੇ?
ਆਹੋ, ਉਹੀ ਗੱਲ ਹੈ ਕਿ ਕੀ ਕਹਿੰਦੀ, ਨਹੀਂ ਨਹੀਂ, ਵੀਰ ਜੀ ਦਾ ਫੋਨ ਕਿੱਥੇ ਆਂਦਾ ਏ, ਤੇਰੇ ਵੀਰ ਜੀ ਵਿਹਲੇ ਨਹੀਂ ਹੁੰਦੇ, ਉਹਨਾਂ ਦਾ ਤਾਂ ਕੰਮ ਹੀ ਬੜਾ ਏਦਾਂ ਦਾ।
ਉਹ ਐਡੀ ਵੀ ਗੱਲ ਨਹੀਂ ਹੈਗੀ, ਆਪਣੀ ਮਾਂ ਨੂੰ ਨਾ ਫੋਨ ਕਰੇ ਕੋਈ।
ਮੈਨੂੰ ਬੜਾ ਗੁੱਸਾ ਮੈਨੂੰ ਮੰਮੀ ਤੇ ਬੜਾ ਹੀ ਤਰਸ ਆਇਆ। ਹੁਣ ਮੈਂ ਨਾ ਮੰਮੀ ਨੂੰ ਇੱਥੇ ਵੀ ਨਹੀਂ ਲਿਆ ਸਕਦੀ, ਤੁਹਾਨੂੰ ਪਤਾ ਹੀ ਹੈ ਪੇਕਿਆਂ ਘਰ ਹਨਾ ਮਾਵਾਂ ਨਹੀਂ ਰਹਿੰਦੀਆਂ, ਚੰਗੀਆਂ ਵੀ ਨਹੀਂ ਲੱਗਦੀਆਂ ਯਾਰ। ਰਹਿਣਾ ਤੇ ਆ ਜਾ ਕੇ ਮੰਮੀ ਨੇ ਉੱਥੇ ਹੀ ਹੈ, ਪਰ ਮੰਮੀ ਕੋ ਏਦਾਂ ਮੰਮੀ ਦੇ ਹਨਾ ਕੰਮ ਕਰਾ ਕਰਾ ਕੇ ਮੰਮੀ ਨੂੰ ਮੱਤ ਮਾਰੀ ਉਹਨੇ ਮੈਨੂੰ। ਪਰ ਕੋਈ ਗੱਲ ਨਹੀਂ, ਰੱਬ ਤੇ ਵੇਖਦਾ ਹੈ ਨਾ।
ਸਾਨੂੰ ਉੱਥੇ ਵੇਖ ਕੇ ਨਾ ਭਾਬੀ ਖੁਸ਼ ਨਹੀਂ ਸੀ।
ਆਹੋ, ਮੈਨੂੰ ਹਾਂ।
ਜਦੋਂ ਤੁਸੀਂ ਅੰਦਰ ਗਏ ਸੀ ਨਾ ਗੱਲਾਂ ਕਰਨ, ਮੇਰੇ ਵੱਲ ਵੀ ਆਈ ਸੀ।
ਅੱਛਾ, ਕੀ ਕਹਿੰਦੀ ਤੁਹਾਨੂੰ?
ਮੈਨੂੰ ਕਹਿੰਦੇ ਸੀ ਵੀ ਆਉਣ ਗਿਆ ਫੋਨ ਫਾਨ ਨਹੀਂ ਕੀਤਾ, ਚੁੱਪ ਕੀਤੀ ਆ ਗਏ ਜੀ।
ਅੱਛਾ।
ਸਾਨੂੰ ਵੇਖ ਕੇ ਜਿੱਦਾਂ ਨਾ ਬੰਦਾ ਖੁਸ਼ ਨਹੀਂ ਹੁੰਦਾ।
ਆਹੋ, ਤੇ ਮੈਨੂੰ ਉਹਦੇ ਮੂੰਹ ਤੋਂ ਪਤਾ ਲੱਗਣ ਹੀ ਡਿਆ ਸੀ ਕਿ ਕਿੰਨੀ ਕੁ ਖੁਸ਼ ਸੀ।
ਤੇ ਮੈਨੂੰ
ਖੁਸ਼ ਹੁੰਦੀ ਤੇ ਰੋਟੀ ਬਣਾਉਂਦੀ ਤੇ ਧੱਕੇ ਨਾਲ ਨਾ ਖਵਾ ਕੇ ਭੇਜਦੀ।
ਹਾਂ।
ਮਾੜੀ ਜਿਹੀ ਫਾਰਮੈਲਿਟੀ ਜਿਹੀ ਕਰ ਲਈ, ਰੋਟੀ ਬਣਾਉਣੀ ਆ, ਖਾ ਜਾਓ।
ਉੱਤੋਂ ਹੀ ਪੁੱਛਿਆ।
ਮੈਨੂੰ ਤਾਂ ਸਭ ਪਤਾ ਹੀ ਸੀ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਏਦਾਂ ਕਰੋ, ਗੱਲਾਂ ਬੜੀਆਂ ਹੋ ਗਈਆਂ ਹੋਣੀਆਂ ਵਾ, ਤੇ ਚੁੱਪ ਕਰਕੇ ਨਾ ਆਵਾਜ਼ ਮਾਰ ਦਿਓ ਉਹਨਾਂ ਨੂੰ ਹੁਣ।
ਚੱਲ ਕੋਈ ਗੱਲ ਨਹੀਂ।
ਤੇ ਪਤਾ ਕੀ ਕਹਿੰਦੀ ਕੁੜੀ? ਕਹਿੰਦੀ ਮੈਂ ਨਹੀਂ ਬੁਲਾਉਣਾ, ਜੇ ਮੈਂ ਆਵਾਜ਼ ਮਾਰੀ ਨਾ ਤੇ ਮਾਤਾ ਨੇ ਕਹਿਣਾ ਵਾ ਕਿ ਇਹ ਵਿੱਚ ਸਾਡੇ ਗੱਲਾਂ ਕਰਦੀ ਆ।
ਆਹੋ, ਚਤਰ ਚਲਾਕ ਤੇ ਬਥੇਰੀ ਹੈ। ਕੋਈ ਨੀ, ਕੋਈ ਗੱਲ ਨਹੀਂ, ਮੈਂ ਵੀਰ ਜੀ ਨੂੰ ਕਰਦੀ ਆ ਫੋਨ, ਸਾਰੀ ਗੱਲ ਕਰਦੀ ਆ, ਬਣਾ ਕੇ ਲਿਆਨੀ ਤੁਹਾਡਾ ਚਾਹ। ਮੈਨੂੰ ਇਸੇ ਗੱਲ ਦਾ ਮੈਨੂੰ ਨਾ ਦੁੱਖ ਜਿਹਾ ਲੱਗਾ ਸੀ, ਤਾਂ ਮੇਰਾ ਮੂਡ ਅਪਸੈਟ ਸੀ।
ਚੱਲ ਕੋਈ ਗੱਲ ਨਹੀਂ, ਚਾਹ ਲੈ ਆ ਯਾਰ, ਸਿਰ ਜਿਹਾ ਬੜਾ ਪੀੜ ਹੋਣ ਡਿਆ ਮੇਰਾ।
ਲਿਆਈ ਮੈਂ ਚਾਹ।